ਆਹ ਦੇਖੋ ਜੀ, ਕੋਟ ਪੈਂਟ ਦੇ ਰੇਟਾਂ 'ਚ ਸਭ ਤੋਂ ਵੱਡਾ ਪਟਾਕਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ 10,000 ਰੁਪਏ ਦਾ ਕੋਟ ਪੈਂਟ ਲੈਣਾ, ਉਹ ਸਾਡੇ ਕੋਲ ਆ ਜਾਓ, ਸਿਰਫ 2995 'ਚ ਲੈ ਜਾਓ। ਇਹ 3 ਪੀਸ ਕੋਟ ਪੈਂਟ ਜਿਹੜੀ ਬਾਜ਼ਾਰ ਦੇ ਵਿੱਚ ਕੱਲੀ ਸਿਲਾਈ 5-6 ਹਜ਼ਾਰ ਰੁਪਏ ਦੀ ਆ, ਬਾਜ਼ਾਰ ਦਾ ਰੇਟ 16-17 ਹਜ਼ਾਰ ਰੁਪਈਆ। ਸਾਡੇ ਕੋਲ ਆ ਜਾਓ, 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ 'ਚ 15-16 ਹਜ਼ਾਰ ਦਾ, ਸਾਡੇ ਕੋਲੋਂ ਸਿਰਫ 3760 ਰੁਪਏ 'ਚ ਲੈ ਜਾਓ। ਸਾਡੇ ਕੋਲ ਸ਼ੇਰਵਾਨੀਆਂ ਦੇ ਵਿੱਚ ਡਿਜ਼ਾਈਨ ਚੈੱਕ ਕਰ ਲਓ। ਬਾਜ਼ਾਰ 'ਚ 20-20 ਹਜ਼ਾਰ ਰੁਪਏ ਦੀ ਸ਼ੇਰਵਾਨੀ, ਸਾਡੇ ਕੋਲ 6500 ਰੁਪਏ ਤੋਂ ਸ਼ੇਰਵਾਨੀ ਸ਼ੁਰੂ ਹੋ ਜਾਂਦੀ ਆ। ਆਹ ਦੇਖੋ ਡਿਜ਼ਾਈਨ ਸਾਡੇ ਕੋਲ ਕਿੰਨੇ ਸੋਹਣੇ ਆ, ਰੰਗ ਜਿੱਦਾਂ ਦੇ ਮਰਜ਼ੀ ਲੈ ਜਾਓ। ਸਾਡੇ ਕੋਲ ਤੁਸੀਂ ਫੇਸਬੁੱਕ ਤੋਂ, ਇੰਸਟਾਗ੍ਰਾਮ ਤੋਂ, ਗੂਗਲ ਤੋਂ ਫੋਟੋ ਲੈ ਕੇ ਆ ਜਾਓ। ਜਿੱਦਾਂ ਦਾ ਸ਼ੇਰਵਾਨੀ ਦਾ ਡਿਜ਼ਾਈਨ ਤੁਹਾਨੂੰ ਚਾਹੀਦਾ ਹੋਊਗਾ, ਸੇਮ ਤੁਹਾਨੂੰ ਸ਼ੇਰਵਾਨੀ ਤਿਆਰ ਕਰਕੇ ਦਵਾਂਗੇ। ਸਾਡੇ ਕੋਲ ਤੁਸੀਂ ਦੇਖ ਲਓ, ਪਾਰਟੀ ਵੇਅਰ ਕੁੜਤੇ ਪਜਾਮਿਆਂ ਦੇ ਵਿੱਚ ਵੀ ਬੇਸ਼ੁਮਾਰ ਵੈਰਾਈਟੀ ਆ। ਰੰਗ ਤੁਸੀਂ ਜਿੱਦਾਂ ਦਾ ਮਰਜ਼ੀ ਬਣਾ ਲਓ, ਬਾਸਕਟ ਜਿੱਦਾਂ ਮਰਜ਼ੀ ਬਣਾ ਲਓ। ਆਹ ਦੇਖੋ, ਹਰ ਇੱਕ ਚੀਜ਼ ਟੌਪ ਟੌਪ ਦੀ ਵੱਖੋ ਵੱਖਰੀ। ਪਰ ਸਾਨੂੰ ਅਸੀਂ ਪ੍ਰੋਮਿਸ ਕਿਸ ਗੱਲ ਦਾ ਕਰਦੇ ਆ ਵੀ ਬਾਜ਼ਾਰ ਨਾਲੋਂ ਰੇਟ ਬਹੁਤ ਘੱਟ ਹੈਗੇ ਆ।
ਫਾਇਦਾ ਇਹ ਕਰ ਰਹੇ ਆ, ਰਾਇਲ ਕਲਾਸ ਵਾਈਟ ਕੁੜਤੇ ਪਜਾਮੇ ਬਾਜ਼ਾਰਾਂ 'ਚ 15-1500, ਇੱਥੇ 700 ਰੁਪਿਆ। ਦੇਖੋ, ਏ ਕਲਾਸ ਕੱਪੜਾ ਪੇਪਰ ਕਾਟਨ ਦਾ। ਆ ਗੀਜ਼ਾ ਕਾਟਨ ਦੇਖ ਲਓ, ਮਾਰਕੀਟ ਵਿੱਚ 3-3000, ਸਾਡੇ ਕੋਲ 1500 ਰੁਪਏ 'ਚ। ਚੱਕੋ ਜੀ ਇਟਾਲੀਅਨ, ਆ ਚੈੱਕ ਕਰ ਲਓ, ਉੱਤੇ ਲਿਖਿਆ ਹੋਇਆ ਸੁਪਰ ਫਾਈਨ ਇਟਾਲੀਅਨ ਫੈਬਰਿਕ। ਬਾਜ਼ਾਰਾਂ 'ਚ 5-5000 ਦਾ ਕੁੜਤਾ ਪਜਾਮਾ, ਸਾਡੇ ਕੋਲ ਲੈ ਜਾਓ 2200 ਰੁਪਏ ਦੇ ਵਿੱਚ।
ਦੇਖੋ, ਮਰਜ਼ੀ ਤੁਹਾਡੀ ਆ, ਚਾਹੇ ਆਲ ਓਵਰ ਬਣਾ ਲਓ, ਚਾਹੇ ਮੈਚ ਕਰਕੇ ਬਣਾ ਲਓ, ਜਿੱਦਾਂ ਦਾ ਮਰਜ਼ੀ ਬਣਾ ਲਓ। ਵੱਡਾ ਫਾਇਦਾ ਕੀ ਕਰਤਾ, ਜਿਹੜਾ ਬਾਜ਼ਾਰ 'ਚ 2000 ਰੁਪਏ ਦਾ ਕੁੜਤਾ ਪਜਾਮਾ, ਇੱਥੇ ਅਸੀਂ ਤੁਹਾਨੂੰ 700 ਦਾ ਦੇ ਦੇਣਾ। ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਈ, ਜਿਨ੍ਹਾਂ ਨੇ ਲੈਣੇ ਆ ਟੌਪ ਦੇ ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਬਾਸਕਟ, ਸ਼ੇਰਵਾਨੀ, ਪੱਗਾਂ ਲੈਣੀਆਂ, ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ। ਤੁਹਾਨੂੰ ਰਾਇਲ ਕੱਪੜਾ ਦਿਖਾਵਾਂਗੇ, ਲਗਜ਼ਰੀ ਕੱਪੜਾ ਦਿਖਾਵਾਂਗੇ। ਰੇਟ ਚੈੱਕ ਕਰ ਲਿਓ, ਜਿਹੜੇ ਤੁਸੀਂ ਬਾਹਰ ਸ਼ੋਰੂਮਾਂ 'ਚ ਜਾਣਾ, ਸਟੂਡੀਓ 'ਚ ਜਾਣਾ, ਮੌਲਾਂ 'ਚ ਜਾਣਾ, ਤਿੰਨ ਤਿੰਨ ਗੁਣਾ ਰੇਟ ਘੱਟ ਤੇ ਕੱਪੜੇ ਦੀ ਕੁਆਲਿਟੀ ਵੱਧ। ਭਾਜੀ, ਇਸ ਵੇਲੇ ਪੂਰੇ ਵਰਲਡ ਦੇ ਵਿੱਚ Matu Shree Dastar ਬਹੁਤ ਵੱਡਾ ਬ੍ਰਾਂਡ ਬਣ ਗਿਆ। ਕਹਿੰਦੇ ਕੁੜਤੇ ਪਜਾਮੇ ਰੇਟਾਂ 'ਚ ਵੀ ਬਹੁਤ ਵੱਡਾ ਫਰਕ, ਕੋਟ ਪੈਂਟ ਦੇ ਰੇਟਾਂ 'ਚ ਬਹੁਤ ਵੱਡਾ ਫਰਕ। ਹੁਣ ਵਿਆਹਾਂ ਸ਼ਾਦੀਆਂ ਦਿਨ ਸ਼ੁਰੂ ਹੋ ਗਿਆ, ਮੈਨੂੰ ਦੱਸੋ ਫਾਇਦੇ ਕੀ ਕਰ ਰਹੇ ਹੋ ਲੋਕਾਂ ਦੇ?
ਦੇਖੋ ਜੀ, ਫਾਇਦਾ ਇਹ ਕਰ ਰਹੇ ਆ, ਰਾਇਲ ਕਲਾਸ ਵਾਈਟ ਕੁੜਤੇ ਪਜਾਮੇ ਬਾਜ਼ਾਰਾਂ 'ਚ 15-1500, ਇੱਥੇ 700 ਰੁਪਿਆ। ਦੇਖੋ, ਏ ਕਲਾਸ ਕੱਪੜਾ ਪੇਪਰ ਕਾਟਨ ਦਾ। ਆ ਗੀਜ਼ਾ ਕਾਟਨ ਦੇਖ ਲਓ, ਮਾਰਕੀਟ ਵਿੱਚ 3-3000, ਸਾਡੇ ਕੋਲ 1500 ਰੁਪਏ 'ਚ। ਚੱਕੋ ਜੀ ਇਟਾਲੀਅਨ, ਆ ਚੈੱਕ ਕਰ ਲਓ, ਉੱਤੇ ਲਿਖਿਆ ਹੋਇਆ ਸੁਪਰ ਫਾਈਨ ਇਟਾਲੀਅਨ ਫੈਬਰਿਕ। ਬਾਜ਼ਾਰਾਂ 'ਚ 5-5000 ਦਾ ਕੁੜਤਾ ਪਜਾਮਾ, ਸਾਡੇ ਕੋਲ ਲੈ ਜਾਓ 2200 ਰੁਪਏ ਦੇ ਵਿੱਚ। ਦੇਖੋ, ਕੁੜਤੇ ਪਜਾਮੇ ਦੀ ਕੁਆਲਿਟੀ ਵਾਈਟ ਦੇ ਵਿੱਚ ਹੀ ਸਾਡੇ ਕੋਲ 50 ਤੋਂ 60 ਤਰ੍ਹਾਂ ਦੀਆਂ ਵੈਰਾਈਟੀਆਂ। ਆ ਚੈੱਕ ਕਰ ਲਓ, ਪੇਪਰ ਕਾਟਨ, ਗੀਜ਼ਾ, ਮੈਟੀ ਤੇ ਲੇਲਣ। ਆ ਜਾਓ ਹੁਣ ਬਲੈਕ ਕੁੜਤੇ ਪਜਾਮੇ ਦੀ ਗੱਲ।
ਬਾਈ ਜੀ, ਬ੍ਰਾਂਡ ਬਰੂੰਡ ਸਾਰੇ ਮਿਲ ਜਾਂਦੇ ਆ?
ਭਾਜੀ, ਆ ਚੱਕੋ, ਸੀਆਰਾਮ, ਰੇਮੰਡ, ਕਲੱਬ ਇਟਾਲੀਆ, ਜਿੰਨੇ ਵੀ ਟੌਪ ਦੇ ਬ੍ਰਾਂਡ ਆ, ਉਹ ਸਾਰੇ ਇੱਥੋਂ ਮਿਲ ਜਾਂਦੇ ਆ।
ਦੇਖੋ ਬਾਈ ਜੀ, ਕਿਸੇ ਨੇ ਕਹਿਣਾ ਮੈਂ ਕੁੜਤਾ ਪਜਾਮਾ ਬਣਾਉਣਾ, ਕਿਸੇ ਵੀਰ ਨੇ ਕਹਿਣਾ ਸਲਵਾਰ ਸੂਟ, ਕਿਸੇ ਨੇ ਕਹਿਣਾ ਪਠਾਨੀ ਸੂਟ, ਕਿਸੇ ਨੇ ਕਹਿਣਾ ਦੋ ਜੇਬਾਂ ਲਾ ਦਿਓ, ਕਿਸੇ ਨੇ ਕਹਿਣਾ ਡਿਜ਼ਾਈਨਰ ਬਟਨ ਲਾ ਦਿਓ।
ਜੀ।
ਟੇਲਰ ਹੈਗੇ ਵਧੀਆ ਆਪਣੇ ਕੋਲ?
ਦੇਖੋ ਜੀ, top class tailor, top class ਦੀ ਸਵਾਈ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ। ਯੂਪੀ ਦੇ ਮੁਸਲਮਾਨ ਭਰਾ ਕਾਰੀਗਰ ਆ ਚੁੱਕੇ ਆ। ਇਸ ਵਾਰ ਵਿਆਹ ਸ਼ਾਦੀਆਂ 'ਚ ਵੱਖਰੇ ਡਿਜ਼ਾਈਨ, ਵੱਖਰੇ ਤਰੀਕੇ ਦਾ ਕੱਪੜਾ ਘੱਟ ਰੇਟਾਂ ਦੇ ਵਿੱਚ ਸਟਿਚ ਕਰਕੇ ਦੇ ਦਾਂਗੇ ਜੀ।
ਦੇਖੋ ਜੀ, ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ, ਯੂਰਪ 'ਚ ਬੈਠੇ ਮੇਰੇ ਭਰਾ ਦੇਖ ਰਹੇ ਆ, ਤੁਸੀਂ ਹੁਣ ਵਿਆਹਾਂ ਤੇ ਆਉਣਾ, ਇੱਥੇ ਭੰਗੜੇ ਭੁੰਗੜੇ ਪਾਉਣ ਆਉਣਾ ਤੁਸੀਂ। ਹੁਣ ਕੱਪੜਾ ਸਸਤਾ ਦੇ ਰਹੇ ਆ। ਕੱਪੜਾ ਸਸਤਾ ਦਾ ਮਤਲਬ ਇਹ ਨਹੀਂ ਵੀ ਕੂੜਾ ਦੇ ਰਹੇ ਆ, ਬ੍ਰਾਂਡ ਦੇ ਰਹੇ ਆ ਵੱਡੇ। ਸਾਡਾ ਮਕਸਦ ਇਹ ਆ ਵੀ ਤੁਹਾਡੇ ਪੈਸੇ ਬਚਾ ਦਈਏ, ਚੀਜ਼ ਵਧੀਆ ਦੇ ਦਈਏ। ਜਦੋਂ ਇੰਡੀਆ ਆਉਣਾ, ਜਦੋਂ ਪੰਜਾਬ ਆਉਣਾ, ਮਨ ਬਣਾ ਕੇ ਆਇਓ ਵੀ 2-3 ਦਿਨ ਆਪਾਂ Matu Shree Dastar ਤੇ ਸ਼ਾਪਿੰਗ ਕਰਨੀ ਆ। ਲੇਡੀ ਸੂਟਾਂ ਦੇ ਵਿੱਚ ਵੀ ਅਸੀਂ ਕਿੰਗ ਆ, ਜੈਂਟਸ ਦੇ ਵਿੱਚ ਵੀ ਕਿੰਗ ਆ। ਦੇਖੋ, ਵਾਈਟ ਵੀ ਦਿਖਾਤਾ ਤੁਸੀਂ ਬਾਈ ਜੀ, ਬਲੈਕ ਵੀ ਦਿਖਾਤਾ। ਆ ਕਲਰਫੁਲ ਕੁੜਤੇ ਪਜਾਮੇ ਦਾ ਵੀ ਦੱਸੋ ਕੀ ਮਾਜਰਾ?
ਦੇਖੋ ਜੀ, ਕਲਰਫੁਲ ਕੁੜਤੇ ਪਜਾਮੇ 700 ਰੁਪਏ ਮੀਟਰ ਨਹੀਂ, 700 ਰੁਪਏ ਦਾ ਪੂਰਾ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਪੂਰਾ ਕੁੜਤਾ ਪਜਾਮਾ ਭਾਜੀ ਗੀਜ਼ਾ ਕਾਟਨ ਦਾ।
700 ਰੁਪਏ ਦਾ ਪੂਰਾ ਕੁੜਤਾ ਪਜਾਮਾ ਗੀਜ਼ਾ ਕਾਟਨ।
ਉਹ ਤੋਂ ਬਾਅਦ ਟੌਪ ਦੇ ਬ੍ਰਾਂਡ 1500, 2000, 2500, 3000, 4000, 5000 ਤੱਕ ਕਲਰਡ ਕੁੜਤੇ ਪਜਾਮੇ ਸਾਰੇ ਮਿਲ ਜਾਣਗੇ।
ਦੇਖੋ, ਮਰਜ਼ੀ ਤੁਹਾਡੀ ਆ, ਚਾਹੇ ਆਲ ਓਵਰ ਬਣਾ ਲਓ, ਚਾਹੇ ਮੈਚ ਕਰਕੇ ਬਣਾ ਲਓ, ਜਿੱਦਾਂ ਦਾ ਮਰਜ਼ੀ ਬਣਾ ਲਓ। ਵੱਡਾ ਫਾਇਦਾ ਕੀ ਕਰਤਾ, ਜਿਹੜਾ ਬਾਜ਼ਾਰ 'ਚ 2000 ਰੁਪਏ ਦਾ ਕੁੜਤਾ ਪਜਾਮਾ, ਇੱਥੇ ਅਸੀਂ ਤੁਹਾਨੂੰ 700 ਦਾ ਦੇ ਦੇਣਾ। ਸ਼ਰਟਾਂ ਚੈੱਕ ਕਰ ਲਓ, ਜੀਨ ਦੀਆਂ ਪੈਂਟਾਂ ਨਾਲ ਪਾਉਣੀਆਂ, ਫਾਰਮਲ ਪਾਉਣੀਆਂ, ਪ੍ਰਿੰਟ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ, ਤੁਸੀਂ ਚੈੱਕ ਵਾਲੀਆਂ ਲੈ ਜਾਓ। ਇੱਥੇ ਇੰਨੇ ਫਾਇਦੇ ਹੈਗੇ ਆ। ਦੇਖੋ, ਰੰਗ ਸੋਹਣੇ ਸੋਹਣੇ ਹੈਗੇ ਆ। ਰੇਟ ਕਿੰਨਾ ਆ? ਵੱਡੀ ਗੱਲ, ਰੇਟ 300, 350 ਰੁਪਏ ਤੋਂ ਸਾਡੇ ਕੋਲ ਸ਼ਰਟ ਸ਼ੁਰੂ ਹੋ ਜਾਂਦੀ ਆ।
ਕੋਟ ਪੈਂਟ ਦੇ ਵਿੱਚ ਦੇਖੋ, Matu Shree Dastar Baghapurana ਚੈਲੰਜ ਕਰਕੇ ਸੌਦਾ ਵੇਚਦਾ ਵਾ, ਕਿਉਂਕਿ ਸਾਡਾ ਜਿਹੜਾ ਕੋਟ ਪੈਂਟ ਦਾ ਰੇਟ ਹੈ, ਸਾਡਾ ਜਿਹੜਾ ਸਮਾਈ ਦਾ ਰੇਟ ਹੈ, ਕੋਈ ਮਾਈ ਦਾ ਲਾਲ ਦੇ ਨਹੀਂ ਸਕਦਾ, ਕਿਉਂਕਿ ਅਸੀਂ 2 ਪੀਸ ਕੋਟ ਪੈਂਟ 2995 ਤੇ 3 ਪੀਸ ਕੋਟ ਪੈਂਟ 3760 ਤੇ ਸਟਿਚ ਕਰਕੇ ਦੇ ਦਿੰਨੇ ਆ।
ਹਾਂਜੀ, ਕਾਹਦੇ ਮੂਰਖ ਬਣਾ ਰਹੇ ਹੋ ਲੋਕਾਂ ਨੂੰ ਬਾਈ? ਗੱਲ ਉਨੀ ਕਰਿਆ ਕਰੋ ਜਿਹੜੀ ਪੂਰੀ ਹੋਵੇ। 2995 ਚ ਮਜ਼ਾਕ ਆ ਕੋਈ? ਭਾਵੇਂ ਪਿੰਡ ਦੇ ਛੋਟੇ ਦਰਜੀ ਕੋ ਚਲ ਜਾਓ, ਭਾਵੇਂ ਵੱਡੇ ਕੋ ਚਲ ਜਾਓ, ਬਾਈ ਜੀ 2 ਪੀਸ ਕੋਟ ਪੈਂਟ ਦੀ 4000 ਰੁਪਏ ਸਿਲਾਈ ਚੱਲਦੀ ਆ। ਤੁਸੀਂ ਕਹਿੰਦੇ ਹੋ 2995 ਚ ਲੈ ਜਾਓ। ਲੋਕਾਂ ਨੇ ਗੱਡੀਆਂ ਭਰ ਭਰ ਕੇ ਆਣਾ, ਗਰੁੱਪ ਬਣ ਬਣਾ ਕੇ ਆਣਾ, ਤੁਹਾਡੇ ਤੋਂ ਦੇ ਨਹੀਂ ਹੋਣਾ, ਚੀਕ ਨਿਕਲ ਜਾਣੀ ਆ। ਗੱਲ ਪੂਰੀ ਕਰੋ ਜੋ ਤੁਸੀਂ ਕਰ ਸਕਦੇ ਹੋ। ਇਹੋ ਜੀ 2 ਪੀਸ ਕੋਟ ਪੈਂਟ, ਕੱਪੜਾ ਵੀ ਸਾਡਾ, ਕੱਪੜਾ ਵੀ ਸੋਹਣਾ ਦੇ ਰਹੇ ਹੋ, 2995 ਚ ਕਿੱਦਾਂ ਦੇ ਦੂੰਗਾ ਯਾਰ?
ਭਾਜੀ ਦੇ ਸਕਦੇ ਆ ਜਦੋਂ ਦੇਣ ਦਾ ਮਾਦਾ ਹੋਵੇ। ਭਾਜੀ ਅਸੀਂ ਮੂਰਖ ਨਹੀਂ ਬਣਾਉਂਦੇ, ਬੇਵਕੂਫ ਨਹੀਂ ਬਣਾਉਂਦੇ, ਤੁਸੀਂ ਦੇਣ ਦੀ ਗੱਲ ਕਰਦੇ ਹੋ। ਆ ਚੱਕੋ ਭਾਜੀ, ਟਰੱਕ ਭਰ ਕੇ ਲੈ ਜਾਓ, 2995 3760 ਚ ਦਿੰਨੇ ਪਏ ਆ, 2050 ਰੁਪਏ ਸਮਾਈ ਦੇ। ਆ ਚੱਕੋ, ਉੱਤੇ ਰੇਟ ਲਿਖ ਕੇ ਲਾਇਆ 315 ਰੁਪਏ ਮੀਟਰ, ਮਤਲਬ 3 ਮੀਟਰ ਕੋਟ ਪੈਂਟ 1000 ਰੁਪਏ ਦਾ, 2050 ਸਮਾਈ, 3000 ਚ ਕੋਟ ਪੈਂਟ ਸੀ ਕੇ ਦੇ ਰਹੇ ਆ 2 ਪੀਸ। ਕੁਆਲਿਟੀ ਮੂੰਹੋਂ ਬੋਲਦੀ ਹੈ।
ਅੱਛਾ, ਜੇ ਕਿਸੇ ਨੇ 3 ਪੀਸ ਕੋਟ ਪੈਂਟ ਪਾਉਣਾ, ਬਾਸਕਟ ਨਾਲ ਪਾਉਣੀ, ਉਹਦਾ ਰੇਟ ਕੀ ਹੈਗਾ?
3760 ਤੇ ਸਟਿਚ ਕਰਕੇ ਦੇ ਦਾਂਗੇ, ਬਾਸਕਟ ਕੱਪੜਾ ਲਾ ਕੇ।
ਅੱਛਾ, 3760 3 ਪੀਸ। ਜੇ ਉਦੋਂ ਉੱਪਰਲੀ ਲਗਜ਼ਰੀ ਰਾਇਲ ਚੀਜ਼ ਲੈਣੀ ਆ ਤਾਂ ਉਹਦੇ ਵਿੱਚ ਵੀ ਹੈ ਕੁਛ?
ਬਿਲਕੁਲ ਭਾਜੀ। ਦੇਖੋ ਜੀ, ਰਾਇਲ ਕਲਾਸ ਚੀਜ਼ਾਂ ਚਾਹੇ ਚੈੱਕ 'ਚ ਲੈ ਲਓ, ਸੈਲਫ 'ਚ ਲੈ ਲਓ, ਰੇਮੰਡ, ਸੀਆਰਐਮ ਟੌਪ ਦੇ ਬ੍ਰਾਂਡ ਹੈਗੇ, ਪਰ ਇਹ 15 20,000 30,000 ਇਹਦਾ ਰੇਟ ਨਹੀਂ ਹੈਗਾ। 2 ਪੀਸ ਕੋਟ ਪੈਂਟ 5000 ਤੇ ਸਟਿਚ ਕਰਕੇ ਦੇ ਦਿੰਦੇ ਆ।
ਬਾਈ ਜੀ, ਮੁੰਡਿਆਂ ਦੀਆਂ ਟੌਰਾਂ ਕੱਢਤੀਆਂ, ਖੁਸ਼ ਕਰਤੇ ਸਾਨੂੰ। ਬਹੁਤ ਸਾਡੇ ਸਤਿਕਾਰਯੋਗ ਅਫਸਰ ਸਾਹਿਬਾਨ ਦੇਖਦੇ ਆ। ਦੇਖੋ ਡੀਸੀ ਸਾਹਿਬ ਦੇਖ ਰਹੇ ਆ, ਆਹ ਦੇਖੋ ਫ੍ਰੀ ਟਾਈਮ 'ਚ ਐਸਐਸਪੀ ਸਾਹਿਬ ਬੈਠੇ ਆ, ਆਹ ਡੀਐਸਪੀ ਸਾਹਿਬ ਦੇਖਦੇ ਆ, ਵੱਡੇ ਵੱਡੇ ਅਫਸਰ ਵੀ ਸਾਨੂੰ ਦੇਖਦੇ ਆ। ਉਹਨਾਂ ਦੇ ਲਈ ਬਲੇਜ਼ਰ ਹੋ ਗਏ, ਬਾਸਕਟ ਹੋ ਗਏ, ਟੌਪ ਦੇ ਵਧੀਆ ਵਧੀਆ ਕੱਪੜੇ ਹੈਗੇ ਆਪਣੇ ਕੋਲ।
ਬਿਲਕੁਲ ਭਾਜੀ, ਲਗਜ਼ਰੀ ਵੂਲ ਤੇ ਫੈਬਰਿਕ ਆ ਚੁੱਕੇ, ਚੈੱਕ ਕਰੋ ਰਾਇਲ ਕਲਾਸ। ਤੁਸੀਂ ਅਫਸਰ ਸ਼ਾਹੀ ਬਲੇਜ਼ਰ ਕਹਿੰਦੇ ਇਹਨਾਂ ਨੂੰ, ਚਾਹੇ ਬਾਸਕਟਾਂ ਬਣਾ ਲਓ, ਚਾਹੇ ਬਲੇਜ਼ਰ ਬਣਾ ਲਓ, ਲੌਂਗ ਕੋਟ ਬਣਾ ਲਓ। ਦੇਖੋ ਆਮ ਤੋਂ ਲੈ ਕੇ ਖਾਸ ਤੱਕ ਦੇ ਲੋਕਾਂ ਦਾ ਖਾਸ ਧਿਆਨ ਰੱਖਦਾ Matu Shree Dastar.
ਅੱਛਾ, ਆ ਬੜੇ ਸੋਹਣੇ ਸੋਹਣੇ ਕੱਪੜੇ ਸ਼ੇਰਵਾਨੀਆਂ ਦਾ ਤੁਸੀਂ ਇੱਧਰ ਲਾਇਆ। ਸ਼ੇਰਵਾਨੀਆਂ ਦੱਸੋ ਮੈਨੂੰ ਕਿੱਥੋਂ ਸਟਾਰਟ ਆ, ਕੀ ਰੇਟ ਆ ਤੇ ਕਿੰਨਾ ਕੁ ਫਰਕ ਆ, ਕਿੱਦਾਂ ਦਾ ਤੁਸੀਂ ਕੱਪੜਾ ਦੇ ਰਹੇ ਹੋ?
ਦੇਖੋ ਜੀ, ਸ਼ੇਰਵਾਨੀ ਜਿਹੜੀ ਬਾਜ਼ਾਰਾਂ 'ਚ 15-15 ਹਜ਼ਾਰ ਕੱਲਾ ਰੈਂਟ ਲਿਆ ਜਾਂਦਾ, ਅਸੀਂ ਸਟਿਚ ਕਰਕੇ 6500 ਤੋਂ ਸ਼ੇਰਵਾਨੀ ਦੇ ਦਾਂਗੇ। ਰੰਗ ਡਿਜ਼ਾਈਨ ਤੁਸੀਂ ਆਪਦੀ ਮਰਜ਼ੀ ਦਾ ਬਣਾ ਸਕਦੇ ਹੋ, ਕਲਰ ਆਪਦੀ ਮਰਜ਼ੀ ਦਾ ਬਣਾ ਸਕਦੇ ਹੋ। ਦੇਖੋ ਟੋਟਲ ਹੀ ਵੈਡਿੰਗ ਸਟੋਰ, ਸਾਡੇ ਕੋਲ ਸ਼ੇਰਵਾਨੀ ਬਣਾ ਲਓ, ਬਾਸਕਟ ਬਣਾ ਲਓ, ਕੁੜਤੇ ਡਿਜ਼ਾਈਨਰ ਬਣਾ ਲਓ, ਸਾਰਾ ਕੁਝ ਇੱਕੋ ਛੱਤ ਹੇਠਾਂ ਤੁਹਾਨੂੰ ਦੇ ਦਾਂਗੇ।
ਦੇਖੋ ਜੀ, ਆ ਚੈੱਕ ਕਰ ਲਓ, ਜਿਹਨੇ ਵਿਆਹ ਸ਼ਾਦੀ ਤੇ ਜਾਣਾ, ਹੁਣ ਤੁਸੀਂ ਕਿਸੇ ਦੀਆਂ ਕਿਰਾਏ ਤੇ ਪੁਰਾਣੀਆਂ ਸ਼ੇਰਵਾਨੀਆਂ ਪਾ ਕੇ ਨਹੀਂ ਜਾਣਾ। ਹੁਣ ਤੁਸੀਂ ਇਹਨਾਂ ਦੇ 20-20 ਹਜ਼ਾਰ ਰੁਪਇਆ ਨਹੀਂ ਖਰਚਣਾ। ਡਿਜ਼ਾਈਨ ਦੇਖੋ, ਬਾਜ਼ਾਰ 'ਚ ਜਿਹੜੀ 20,000 ਰੁਪਏ ਦੀ ਸ਼ੇਰਵਾਨੀ ਦਿੰਦੇ ਨਾ, ਡਾਕਾ ਮਾਰਦੇ ਜੇਬਾਂ ਦੇ ਦੁਕਾਨਦਾਰ, ਸਾਡੇ ਕੋਲ ਆ ਜਾਓ, ਸਿਰਫ 6500 ਰੁਪਏ ਦੇ ਵਿੱਚ ਸ਼ੇਰਵਾਨੀ ਤਿਆਰ ਕਰਕੇ ਦਵਾਂਗੇ। ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਆ, ਰੰਗ ਕਿੰਨੇ ਸੋਹਣੇ ਸੋਹਣੇ ਆ। 6500 ਰੁਪਏ ਤੋਂ ਸ਼ੇਰਵਾਨੀ ਸਾਡੇ ਕੋਲ ਸ਼ੁਰੂ ਹੈਗੀ ਆ। ਉਦੋਂ ਉੱਪਰਲੀ ਰੇਂਜ ਸਾਨੂੰ ਜਿੱਦਾਂ ਦੀ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ। ਆਹ ਦੇਖੋ ਜੀ, ਡਿਜ਼ਾਈਨਰ ਕੁੜਤੇ ਪਜਾਮੇ, ਤੁਸੀਂ ਜਾਗੋ ਤੇ ਜਾਣਾ, ਤੁਸੀਂ ਨਾਈਟ ਪਾਰਟੀ ਤੇ ਜਾਣਾ, ਤੁਸੀਂ ਹਲਦੀ ਤੇ ਜਾਣਾ, ਇੱਕ ਤਰ੍ਹਾਂ ਦੇ ਥੀਮ ਬਣਾ ਬਣਾ ਕੇ ਤੁਸੀਂ ਲੈ ਕੇ ਜਾ ਸਕਦੇ। ਮਤਲਬ ਪਾਰਟੀ ਵੇਅਰ ਕੁੜਤੇ ਪਜਾਮੇ ਦੇ ਵਿੱਚ ਵੀ ਸਾਡੇ ਕੋਲ ਵੈਰਾਈਟੀ ਬਹੁਤ ਸਾਰੀ ਹੈਗੀ ਆ। ਮੁੱਕਦੀ ਗੱਲ ਕੀ ਆ, ਭਾਵੇਂ ਕੁੜਤੇ ਪਜਾਮੇ, ਭਾਵੇਂ ਤੁਸੀਂ ਲੈਣੇ ਹੈਗੇ ਕੋਟ ਪੈਂਟ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਪੱਗਾਂ ਲੈਣੀਆਂ ਤੁਸੀਂ, ਸਾਡੇ ਕੋਲ ਵੱਡਾ ਬ੍ਰਾਂਡ ਆ ਪੱਗਾਂ ਦਾ, Matu Shree Dastar. ਅਸਲ ਰੰਗ ਸਰਦਾਰੀ ਦੇ 550 ਤੋਂ ਵੱਧ ਰੰਗ, ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ 'ਚ ਬਦਲ ਕੇ ਨਵੀਂ ਦੇ ਦਿਆਂਗੇ। ਮਤਲਬ ਵਿਆਹਾਂ ਸ਼ਾਦੀਆਂ 'ਚ ਇੱਕੋ ਹੀ ਛੱਤ ਹੇਠਾਂ ਕੰਪਲੀਟ ਸ਼ੋਰੂਮ। ਸਾਡੇ ਕੋਲ 100 ਰੁਪਏ ਦਾ ਸੂਟ ਵੀ ਸ਼ੁਰੂ ਆ, ਲੇਡੀ ਸੂਟ 200, 300, 500 ਤੋਂ ਲੈ ਕੇ 30-30 ਹਜ਼ਾਰ ਤੱਕ ਦੇ ਸੂਟ ਸਾਡੇ ਕੋਲ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸ, ਮਤਲਬ ਫੈਮਿਲੀ ਕੰਪਲੀਟ ਸ਼ੋਰੂਮ ਆ। ਭੈਣਾਂ ਦੇ ਸੂਟਾਂ 'ਚ ਫਾਇਦੇ ਕਰਾਂਗੇ, ਭਰਾਵਾਂ ਦੇ ਕੁੜਤੇ ਪਜਾਮੇ, ਕੋਟ ਪੈਂਟਾਂ 'ਚ ਫਾਇਦੇ ਕਰਾਂਗੇ। ਆ ਜਾਓ, ਕੋਈ ਜਾਣਕਾਰੀ ਲੈਣੀ ਹੋਈ ਨੰਬਰ ਸਕਰੀਨ ਤੇ ਵੀ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.